ਦਿੱਲੀ ਤੁਸੀਂ ਜਾਓ, ਜਿੰਨੇ ਹੋਟਲ ਦਾ, ਸਪੈਸ਼ਲੀ ਏਰੋ ਸਿਟੀ, ਹਰੇਕ ਹੋਟਲ 'ਚ ਇੱਕ ਸਸਟੇਨੇਬਿਲਿਟੀ ਦਾ ਫੁੱਲ ਪ੍ਰੋਸੈਸ ਉਹ ਫੋਲੋ ਕਰ ਰਹੇ ਨੇ। ਹੁਣ ਇਹ ਸਪੈਸ਼ਲੀ ਜਿਹੜੀਆਂ ਟੌਪ ਇੱਕ ਹਜ਼ਾਰ ਲਿਸਟਡ ਕੰਪਨੀਆਂ ਸੈਬੀ ਦੇ ਹੈਗੀਆਂ, ਉਹਨਾਂ ਲਈ ਤਾਂ ਮੈਂਡੇਟਰੀ ਹੈ E S G। Europe ਦੇ ਵਿੱਚ ਦੋ ਹਜ਼ਾਰ ਛੱਬੀ ਜਨਵਰੀ ਔਨਵਰਡਸ ਤੁਹਾਨੂੰ ਹਰ ਕੰਪਨੀ ਨੂੰ ਡਿਕਲੇਅਰ ਕਰਨਾ ਪੈਣਾ ਕਿ ਸਾਡੇ ਸੀ ਬੈਮ ਐਮਿਸ਼ਨਸ ਕੀ ਨੇ।
ਜੀ
ਓਵਰਆਲ ਇਹ ਇੱਕ ਰਿਐਲਿਟੀ ਆ, ਹੁਣ ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਐਂਡ ਇਹਨੂੰ ਅਡੋਪਟ ਕਰਨਾ ਪੈਣਾ, ਐਬਜ਼ੌਰਬ ਕਰਨਾ ਪੈਣਾ ਤੇ ਕੰਮ ਵੀ ਕਰਨਾ ਪੈਣਾ। ਕੋਵਿਡ ਪੀਰੀਅਡ ਆਇਆ ਸੀ, ਉਹਦੇ 'ਚ ਇੰਡੀਆ ਇੱਕ ਐਸਾ ਕੰਟਰੀ ਸੀਗਾ, we should be proud of that, ਕਿ ਇੱਕ ਸਾਡੀ nature of reuse of things that is also sustainability।
ਜੀ ਜੀ ਬਿਲਕੁਲ ਠੀਕ ਹੈ।
ਤੁਸੀਂ ਚੀਜ਼ ਖਰੀਦੀ ਨਹੀਂ, ਤੁਸੀਂ ਵੇਸਟ ਨਹੀਂ ਕੀਤੀ, ਆਲਰੇਡੀ ਜੋ ਤੁਹਾਡੇ ਕੋਲ ਹੈ ਉਹਨੂੰ ਤੁਸੀਂ ਉਹਦੇ ਵਿੱਚੋਂ ਹੀ ਤੁਸੀਂ ਯੂਜ਼ ਕੀਤਾ।
ਉਹਦੇ ਵਿੱਚੋਂ ਹੀ ਜੁਗਾੜ।
Jan Hetaishi, ਟੀ ਆਰ ਪੀ नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਵਿੱਚ ਅੱਜਕੱਲ੍ਹ ਇੱਕ ਬਹੁਤ ਹੀ ਹੌਟ ਟੌਪਿਕ ਚੱਲ ਰਿਹਾ ਹੈ, ਸਸਟੇਨੇਬਿਲਟੀ। ਹਾਲਾਂਕਿ ਇਹ ਸਸਟੇਨੇਬਿਲਟੀ ਦਾ ਵਰਡ ਪਿਛਲੇ ਕੁਝ ਸਾਲਾਂ ਤੋਂ ਸੁਣਨ ਨੂੰ ਮਿਲ ਰਿਹਾ ਹੈ, ਪਰ ਰੀਸੈਂਟਲੀ ਇਹ ਅ, ਹੋਰ ਵੀ ਟੌਪਿਕ ਹੋ ਜਾਂਦਾ, ਲੁਧਿਆਣੇ ਸ਼ਹਿਰ 'ਚ ਹੌਟ ਹੋ ਗਿਆ ਹੈ ਵਰਡ ਜਾਂ ਇਹ ਟ੍ਰੈਂਡਿੰਗ ਤੇ ਆ ਗਿਆ, ਜਦ ਦਾ ਸੀ ਆਈ ਸੀ ਯੂ ਵੱਲੋਂ ਇੱਕ ਸਸਟੇਨੇਬਿਲਟੀ ਤੇ ਲੈ ਕੇ ਇੱਕ ਵੱਡੀ ਐਗਜ਼ੀਬਿਸ਼ਨ ਨੂੰ ਆਰਗੇਨਾਈਜ਼ ਕੀਤਾ ਗਿਆ। ਸੋ ਸਡਨਲੀ ਹਜੇ ਤੱਕ ਇੱਕ ਇਹੋ ਜਿਹੀ ਇੱਕ ਪਰਸੈਪਸ਼ਨ ਸੀ ਕਿ ਸਸਟੇਨੇਬਿਲਟੀ ਦਾ ਜ਼ਿਆਦਾ ਜਿਹੜਾ ਅ, ਜਿਹੜਾ ਹੈਗਾ ਜੁੜਾਵ ਹੈ, ਉਹ ਟੈਕਸਟਾਈਲ ਸੈਕਟਰ ਨਾਲ ਹੈ ਜਾਂ ਅ, ਖਾਸ ਕਰਕੇ ਜੇ ਗੱਲ ਕਰੀਏ ਪੈਕੇਜਿੰਗ ਇੰਡਸਟਰੀਜ਼ ਦੇ ਨਾਲ ਹੈ, ਪਰ ਹੁਣ ਸਟੀਲ ਔਰ ਇੰਜੀਨੀਅਰਿੰਗ ਸੈਕਟਰ ਵੀ ਇਹੋ ਜਿਹੀਆਂ ਚੀਜ਼ਾਂ ਸਸਟੇਨੇਬਿਲਟੀ ਨੂੰ ਲੈ ਕੇ ਚਿੰਤਨ ਹੈ, ਮੰਥਨ ਕਰ ਰਿਹਾ, ਐਗਜ਼ੀਬਿਸ਼ਨਸ ਕਰਕੇ ਅਵੇਅਰਨੈਸ ਕਰ ਰਿਹਾ ਵਾਰ ਲੈਵਲ ਤੇ ਉਹ ਵੀ। ਸੋ ਜਾਣਦੇ ਹਾਂ ਮਿਸਟਰ ਜੇ ਐਸ ਭੋਗਲ ਨਾਲ, ਜਿਹੜੇ ਕਿ ਯੂਨੀਪਾਰਟ ਗਰੁੱਪ ਦੇ ਡਾਇਰੈਕਟਰ ਹੈਗੇ ਆ, ਪ੍ਰਮੋਟਰ ਹੈਗੇ ਆ। ਸੋ ਪੁੱਛਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ, ਸਡਨਲੀ ਇੰਨੀ ਅਵੇਅਰਨੈਸ, ਕਿਹੜੀ ਇਹੋ ਜਿਹੀ ਅਲਾਰਮਿੰਗ ਸਿਚੁਏਸ਼ਨ ਆ ਗਈ? ਸਰ, ਨਮਸਕਾਰ।
ਨਮਸਕਾਰ, thank you very much.
ਜੀ ਸਰ।
ਦੇਖੋ, ਸਸਟੇਨੇਬਿਲਿਟੀ ਵੈਸੇ ਉੱਨੀ ਸੌ ਤਿਰਾਸੀ ਯੂ ਐਨ ਕਨਵੈਨਸ਼ਨ ਦੇ ਅੰਡਰ ਇਹ ਲਾਂਚ ਹੋਈ ਸੀ।
ਜੀ ਜੀ।
ਤੋ ਇਹ ਕੋਈ ਨਵਾਂ ਟੌਪਿਕ ਨਹੀਂ ਹੈ, ਹੈ ਬਹੁਤ ਪੁਰਾਣਾ, ਬਟ ਜਿਵੇਂ ਤੁਸੀਂ ਕਿਹਾ ਹੌਟ ਕਿਉਂ ਹੋ ਗਿਆ ਇੰਨਾ, ਆਪਾਂ ਬਹੁਤ ਕੁਝ ਦੁਨੀਆ 'ਚ ਦੇਖ ਰਹੇ ਹਾਂ ਕਿ ਸਡਨਲੀ ਆਪਾਂ ਆਪਣੇ ਸ਼ਹਿਰ 'ਚ ਦੇਖ ਰਹੇ ਹਾਂ, ਸਟੇਟ, ਸਡਨਲੀ ਬਾਰਿਸ਼ ਪੈ ਰਹੀ ਆ, ਫਲੱਡਸ ਆ ਰਹੇ ਹੈ,
ਜੀ ਜੀ ਐਨਵਾਇਰਮੈਂਟ 'ਚ ਜਿਹੜੀ ਹੈ ਅਨਸਟੇਬਿਲਿਟੀ ਹੋ।
ਐਨਵਾਇਰ ਡਰੈਸਟਿਕ ਵੈਦਰ ਚੇਂਜਸ ਚੇਂਜਸ ਹੈ, ਕਾਫੀ ਕੁਛ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ।
ਜੀ ਜੀ ਜੀ
So plus that is one part ਜਿਹੜਾ ਕਿ ਆਪਾਂ ਕਹਿੰਦੇ ਐਨਵਾਇਰਮੈਂਟ। ਸੋ ਇਹ ਫਰਦਰ E S G 'ਚ ਇਹ ਇੱਦਾਂ ਬਾਈਫਰਕੇਟ ਹੋ ਜਾਂਦਾ, ਐਨਵਾਇਰਮੈਂਟ, ਸੋਸ਼ਲ ਐਂਡ ਗਵਰਨੈਂਸ।
ਹੌਟ ਟੌਪਿਕ ਇਸ ਲਈ ਆ ਕਿ ਹੁਣ ਇੱਕ ਇੱਕ ਇੰਡਸਟਰੀ ਲਈ ਸੀਮਿਤ ਨਹੀਂ ਰਿਹਾ, ਚਾਹੇ ਉਹ ਟੈਕਸਟਾਈਲ ਆ, ਚਾਹੇ ਉਹ ਸਟੀਲ ਆ, ਹੁਣ ਗ੍ਰੀਨ ਸਟੀਲ ਵੀ ਕੈਟਾਗਰੀ ਆ ਗਈ ਆ।
ਜੀ ਬਿਲਕੁਲ ਆ ਗਈ।
ਮੈਨੂਫੈਕਚਰਿੰਗ ਸਰਵਿਸਿਜ਼ ਆ, ਹੋਟਲ ਇੰਡਸਟਰੀ। ਹੁਣ ਦਿੱਲੀ ਤੁਸੀਂ ਜਾਓ, ਜਿੰਨੇ ਹੋਟਲਸ ਆ, ਸਪੈਸ਼ਲੀ ਏਰੋ ਸਿਟੀ, ਹਰੇਕ ਹੋਟਲ 'ਚ ਇੱਕ ਸਸਟੇਨੇਬਿਲਿਟੀ ਦਾ ਫੁੱਲ ਪ੍ਰੋਸੈਸ ਉਹ ਫੋਲੋ ਕਰ ਰਹੇ ਨੇ, ਚਾਹੇ ਵਾਟਰ ਰੀਸਾਈਕਲਿੰਗ ਆ ਜਾਂ ਜੋ ਵੀ ਹੈ।
ਬਿਲਕੁਲ ਠੀਕ ਹਾਂਜੀ
ਸੋ ਇਹ ਇੱਕ ਬਹੁਤ ਇੰਪੋਰਟੈਂਟ ਟੌਪਿਕ ਹੋ ਗਿਆ because ਜੋ ਕਨਵੈਨਸ਼ਨਸ ਔਰ ਜੋ ਪੈਰਿਸ ਗਲੋਬਲ ਕਲਾਈਮੇਟ ਐਗਰੀਮੈਂਟ ਹੋਇਆ ਸੀ ਯੂਰਪ ਦੇ ਵਿੱਚ, ਦੋ ਹਜ਼ਾਰ ਛੱਬੀ ਜਨਵਰੀ ਔਨਵਰਡਸ
ਜੀ
ਤੁਸ ਤੁਹਾਨੂੰ ਹਰ ਕੰਪਨੀ ਨੂੰ ਡਿਕਲੇਅਰ ਕਰਨਾ ਪੈਣਾ ਕਿ ਸਾਡੇ ਸੀ ਬੈਮ ਐਮਿਸ਼ਨਸ ਕੀ ਨੇ। ਸੀ ਬੈਮ ਦਾ ਮਤਲਬ cross border adjustable you know ਜਿਹੜੇ ਐਮਿਸ਼ਨਸ ਨੇ ਉਹ ਕੀ ਨੇ। ਉਹਦੇ 'ਚ ਕੀ ਆ ਕਿ ਤੁਸੀਂ ਕਿੰਨੀਆਂ ਗੈਸਸ ਐਮਿਟ ਕਰ ਰਹੇ ਹੋ, ਅ, ਤੁਸੀਂ ਕਿੰਨੀ ਤੁਹਾਡੀ ਵੇਸਟ ਆ, ਤੁਹਾਡੀ ਸੀ ਐਚ ਜੀ ਜਿਹਨੂੰ ਕਹਿੰਦੇ ਹੋ, ਕਾਰਬਨ ਡਾਈਆਕਸਾਈਡ ਕਿੰਨੀ ਐਮਿਟ ਕਰ ਰਹੇ ਹੋ, ਕਿਉਂਕਿ ਪਰਸਪੈਕਟਿਵ ਆ ਰਿਹਾ ਸਾਰਾ ਕਲਾਈਮੇਟ ਚੇਂਜ ਦਾ। ਕਲਾਈਮੇਟ ਚੇਂਜ ਓਬਵੀਅਸਲੀ ਹੈਗਾ ਕਿ sustainability sustainability of our planet, natural resources and future generations ਦੇ ਲਈ। ਸੋ ਸੀਬੈਮ ਦੇ ਅੰਡਰ ਇਹ ਆ ਕਿ ਜੇ ਅ, ਤੁਸੀਂ ਨਹੀਂ ਕੁਆਲੀਫਾਈ ਕਰਦੇ ਜਾਂ ਨਹੀਂ ਡਿਕਲੇਅਰ ਕਰਦੇ ਤਾਂ ਤੁਸੀਂ ਯੂਰਪ ਨੂੰ ਸੈੱਲ ਹੀ ਨਹੀਂ ਕਰ ਸਕਦੇ।
ਓਕੇ, ਮਤਲਬ ਇਹ ਕੰਪਲਸਰੀ ਹੋ ਗਿਆ।
ਨੰਬਰ ਦੋ, ਜਿੰਨੇ ਤੁਹਾਡੇ ਐਮਿਸ਼ਨਸ ਹੈ, ਜਿੰਨੇ ਤੁਸੀਂ ਡਿਕਲੇਅਰ ਕਰਦੇ ਹੋ, ਉਹਦੀ ਕੈਲ ਮੈਥਮੈਟੀਕਲ ਕੈਲਕੂਲੇਸ਼ਨ ਆ। ਫੋਰ ਐਗਜ਼ਾਮਪਲ, ਜਸਟ ਐਗਜ਼ਾਮਪਲ ਦੇ ਰਿਹਾ ਜੀ, ਜੇ ਇੱਕ ਟਨ ਆ ਦੇ ਅੱਗੇ ਇੰਟੂ ਸੱਤਰ ਯੂਰੋਜ਼ ਜਾਂ ਜੋ ਵੀ ਉਹਦਾ ਮੈਥਮੈਟੀਕਲ ਹੈ, ਇੰਟੂ ਜੋ ਵੀ ਯੂਰੋ ਦੀ ਵੈਲਿਊ ਆ, ਉਹ ਤੁਹਾਨੂੰ ਐਸ ਟੈਕਸ ਲੱਗੇਗਾ ਲੱਗੇਗਾ।
ਜੀ ਜੀ ਓਕੇ ਫਿਰ ਤਾਂ ਬੰਦੇ ਉਹ ਜਿਹੜੇ ਨਹੀਂ ਇਹਨੂੰ ਫੋਲੋ ਕਰਨਗੇ, ਉਹ ਅਨਕੰਪੀਟੀਟਿਵ ਹੋ ਜਾਣਗੇ।
ਸੋ ਐਬਸੋਲੂਟਲੀ ਅਨਕੰਪੀਟੀਟਿਵ ਹੋ ਜਾਣਗੇ, ਪਲੱਸ ਉਸ ਤੋਂ ਪਹਿਲਾਂ ਕੰਪਨੀਜ਼ ਨੇ ਤੁਹਾਡੇ ਤੋਂ ਲੈਣਾ ਹੀ ਨਹੀਂ ਹੈ।
ਓਕੇ
ਉਹਨਾਂ ਨੇ ਲੈਣਾ ਹੀ ਨਹੀਂ ਹੈਗਾ, because ਤੁਸੀਂ ਜੇ ਇੱਕ ਇਹ ਬੇਸਿਕ ਰਿਕੁਆਇਰਮੈਂਟ ਬਣ ਗਈ ਹੈ।
ਓਕੇ ਇਹ ਸਿਰਫ ਯੂਰਪ ਲਈ ਹੈ ਹਜੇ ਐਜ਼ ਆਫ ਨਾਓ ਸਮਝਿਆ ਜਾਂਦਾ?
ਜੋ ਆਪਣੇ ਫਿਲਹਾਲ ਦੇਖੋ, ਅ, ਯੂਰਪ 'ਚ, ਯੂ ਐਸ ਤੁਹਾਨੂੰ ਪਤਾ ਲੇਟੈਸਟ ਡਿਵੈਲਪਮੈਂਟਸ ਹੋ ਗਈਆਂ ਨੇ, ਉਹਨਾਂ ਨੇ ਪੈਰਿਸ ਐਗਰੀਮੈਂਟ ਤੋਂ ਵਿਡਰਾਅ ਕਰ ਲਿਆ, ਬਟ ਯੂਰਪ ਲਈ ਤਾਂ ਡੈਫੀਨੇਟਲੀ ਇਹ ਐਬਸੋਲੂਟਲੀ ਮੈਂਡੇਟਰੀ ਆ।
ਜੀ ਹੋ ਗਈ ਜੀ, ਬਿਲਕੁਲ ਜੀ
ਇਹੀ ਰੀਜ਼ਨ ਆਪਾਂ ਸੋਲਰਾਈਜੇਸ਼ਨ ਬਹੁਤ ਦੇਖ ਰਹੇ ਹਾਂ, ਆਪਾਂ ਈਵੀ ਦਾ ਬਹੁਤ ਦੇਖ ਰਹੇ ਹਾਂ।
ਬਿਲਕੁਲ ਠੀਕ ਹੈ।
ਇਹ because ਇਹਦੇ 'ਚ ਇੰਨੀਆਂ ਡਿਟੇਲਸ ਨੇ ਕਿ ਈਵਨ ਤੁਸੀਂ ਕਿੰਨੇ ਕੁ ਈਵੀ ਵਹੀਕਲ ਯੂਜ਼ ਕਰਦੇ ਹੋ, ਤੁਹਾਡੀ ਸਪਲਾਈ ਚੇਨ, ਜਿਹੜੇ ਤੁਹਾਡੇ ਸਪਲਾਇਰ ਨੇ, ਉਹ ਕਿਹੜੇ ਕਿਹੜੇ ਨੋਰਮਸ ਫੋਲੋ ਕਰ ਰਹੇ ਨੇ।
ਹੂੰ ਜੀ
ਐਂਡ ਸੋ ਇੱਕ ਇਹ ਜਿਹੜਾ ਟੋਟਲ ਈਕੋਸਿਸਟਮ ਬਣ ਰਿਹਾ।
ਜੀ।
ਹੌਲੀ ਹੌਲੀ ਗਲੋਬਲੀ ਤਾਂ ਬਾਕੀ ਨੇਸ਼ਨਸ ਵੀ ਆਏਗਾ ਹੀ, ਬਟ
ਜੀ ਹਾਂ, ਸ਼ੁਰੂਆਤ ਹੋਈ ਹੈ ਤੇ ਆਬਵੀਅਸ ਹੈ, ਸਾਰੇ ਅਡਾਪਟ ਕਰ ਲੈਣਗੇ ਹੌਲੀ ਹੌਲੀ।
ਹਾਂਜੀ, ਇਸ ਲਈ ਹਾਲੇ ਤੱਕ ਕੀ ਸੀ, ਆਪਣਾ ਜੋ ਇੱਕ ਐਟੀਟਿਊਡ ਰਹਿੰਦਾ, ਉਹ ਸਾਨੂੰ ਕੀ ਫਰਕ ਪੈਂਦਾ, ਉਹ ਦੇਖ ਲਾਂਗੇ, ਬਟ ਇਹ ਚੱਲਣਾ ਨਹੀਂ ਅੱਗੇ।
ਹੂੰ ਜੀ
ਕਸਟਮਰ ਨੇ ਕਹਿਣਾ, ਤੁਸੀਂ ਨਹੀਂ ਦੇਣਾ, ਓਕੇ, thank you gentleman, ਮੈਂ ਨਾਲ ਦੀ ਕੰਪਨੀ ਕੋਲ ਚੱਲ ਜਾਂਦਾ।
ਬਿਲਕੁਲ ਠੀਕ ਹੈ, ਬਿਲਕੁਲ।
ਹੁਣ ਜੇ ਫੋਰ ਐਗਜ਼ਾਮਪਲ ਅਸੀਂ ਕਿਸੇ ਕਾਰ ਕੰਪਨੀ ਨੂੰ ਸਪਲਾਈ ਕਰ ਰਹੇ ਹਾਂ, ਸੇ ਵੋਕਸਵੈਗਨ, ਜਾਂ ਕਿਸੇ ਟਰੈਕਟਰ ਕੰਪਨੀ ਨੂੰ ਕਰ ਰਹੇ ਹਾਂ, could be John Deere, Sonalika, ਉਹਨਾਂ ਦੇ ਟਰੈਕਟਰ 'ਚ ਸਾਡਾ ਕੰਟੈਂਟ ਜਾਊਗਾ ਜਾਂ ਕਾਰ 'ਚ ਸਾਡਾ ਕੰਟੈਂਟ ਜਾਊਗਾ, ਉਹਨਾਂ ਨੇ ਵੀ ਡਿਕਲੇਅਰ ਕਰਨਾ ਅਤੇ ਉਹਨਾਂ ਨੇ ਆਪਣੇ ਸਪਲਾਇਰ ਤੋਂ ਵੀ ਡਿਕਲੇਅਰ ਕਰਵਾਉਣਾ।
ਹੂੰ ਜੀ ਬਿਲਕੁਲ ਠੀਕ ਹੈ।
ਤਾਂ C BAM and green house gases is one part of it. ਅਸੀਂ ਇਹਦੇ 'ਚ ਸੋਸ਼ਲ ਐਂਡ ਗਵਰਨੈਂਸ ਵੀ, ਜਿਹੜਾ ਈ ਐਸ ਜੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਵਿੱਚ ਇਨਕਲੂਡ ਕੀਤਾ, because ਉਹ ਐਜ਼ ਅ ਟੋਟਲ ਫਿਰ ਈ ਐਸ ਜੀ ਬਣਦਾ ਹੈ।
ਹੂੰ
ਉਹਦੇ 'ਚ ਬਹੁਤ ਕੁਛ ਆ, ਬੜਾ ਵਾਸਟ ਲਾਈਨ ਆ। ਤੁਸੀਂ ਆਪਣੇ EMPLOYEES ਲਈ ਕੀ ਕਰ ਰਹੇ ਆ, ਵਿਮਨ ਡਾਈਵਰਸਿਟੀ ਲਈ ਕੀ ਕਰ ਰਹੇ ਹੋ,
ਓਕੇ
ਤੁਸੀਂ ਆਪਣੇ ਕੋਈ ਸੀ ਐਸ ਆਰ ਕੀ ਕਰ ਰਹੇ ਹੋ, ਕੰਟਰੀਬਿਊਸ਼ਨ ਟੂ the society ਕੀ ਕਰ ਰਹੇ ਹੋ, ਉਹਦਾ ਇੰਪੈਕਟ ਕੀ ਆ ਰਿਹਾ। ਹੁਣ ਇਹ ਸਪੈਸ਼ਲੀ ਜਿਹੜੀਆਂ ਟੌਪ ਵਨ ਥਾਊਸੈਂਡ ਲਿਸਟਡ ਕੰਪਨੀਜ਼ ਸੈਬੀ ਦੇ ਹੈਗੀਆਂ, ਉਹਨਾਂ ਲਈ ਤਾਂ ਮੈਂਡੇਟਰੀ ਹੈ ਈ ਐਸ ਜੀ ਹੁਣ, ਅਤੇ ਫੁੱਲ ਰਿਪੋਰਟਸ ਆਉਂਦੀਆਂ ਕੁਆਟਰਲੀ।
ਠੀਕ ਹੈ ਜੀ।
ਐਂਡ ਸੋ ਓਵਰਆਲ ਇਹ ਇੱਕ ਰਿਐਲਿਟੀ ਆ ਹੁਣ, ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਐਂਡ ਇਹਨੂੰ ਅਡੋਪਟ ਕਰਨਾ ਪੈਣਾ, ਐਬਜ਼ੋਰਬ ਕਰਨਾ ਪੈਣਾ, ਇੱਥੇ ਕੰਮ ਵੀ ਕਰਨਾ ਪੈਣਾ। ਇੱਕ ਹੋਰ ਚੀਜ਼ ਮੈਂ ਕਹਿਣੀ ਚਾਹੂੰਗਾ, ਕਾਫੀ ਕੁਛ ਨਾ ਅਸੀਂ ਈਵਨ ਕਾਫੀ ਕੰਪਨੀਜ਼ ਜਾਂ ਸਾਡੇ ਸਪਲਾਇਰ ਕਹਿੰਦੇ ਤੁਸੀਂ ਤਾਂ ਵੱਡੇ ਹੋ, ਕਰ ਲਓਗੇ, ਅਸੀਂ ਤਾਂ ਛੋਟੇ ਹਾਂ, ਖਰਚਾ। ਕਈ ਚੀਜ਼ਾਂ ਆਪਾਂ ਆਲਰੇਡੀ ਕਰ ਰਹੇ ਹਾਂ ਇਹਦੇ 'ਚ, ਆਪਾਂ ਰਿਅਲਾਈਜ਼ ਨਹੀਂ ਕਰ ਰਹੇ, it is part of it.
Okay
ਤੁਸੀਂ ਆਲਰੇਡੀ ਆਪਣੇ EMPLOYEES ਦਾ ਕੋਈ ਵੈਲਫੇਅਰ ਪ੍ਰੋਗਰਾਮ ਕਰ ਰਹੇ ਹੋ, ਉਹਨਾਂ ਨੂੰ ਟੀ ਪ੍ਰੋਵਾਈਡ ਕਰ ਰਹੇ ਹੋ, ਕੁਛ ਹੋਰ ਚੀਜ਼ਾਂ ਕਰ ਰਹੇ ਹੋ, ਕਲੀਨ ਟੋਇਲਟਸ ਪ੍ਰੋਵਾਈਡ ਕਰ ਰਹੇ ਹੋ, ਰਾਈਟ, ਕੋਈ ਕੋਈ ਸੇਫਟੀ ਟ੍ਰੇਨਿੰਗਸ ਪ੍ਰੋਵਾਈਡ ਕਰ ਰਹੇ ਹੋ, ਉਹ ਵੀ ਇਹਦਾ ਪਾਰਟ ਆ।
ਹੂੰ ਹੂੰ ਜੀ ਸੋ ਆਲਰੇਡੀ ਉਹ ਇਹਦਾ ਪਾਰਟ ਹੀ ਹੈ। ਓਕੇ ਜੀ
ਸੋ ਇੱਕ ਜਿਹੜੀ ਅਵੇਅਰਨੈਸ ਵੀ ਆ ਨਾ, ਉਹ ਵੀ ਹੈ ਨਹੀਂ ਗੀ। ਸੋ ਉਹ ਇਹ ਇਸ ਜਿਹੜਾ ਅਸੀਂ ਸਮਿਟ ਕੀਤਾ ਆ, ਇੱਥੇ ਕਾਫੀ ਐਗਜ਼ੀਬਿਟਰਸ ਵੀ ਹੈ ਜਿਹੜੇ ਐਗਜ਼ੀਬਿਟ ਵੀ ਕਰ ਰਹੇ ਹੈ, ਐਂਡ ਜਿਹੜਾ ਅਸੀਂ ਸੈਮੀਨਾਰ ਵੀ ਰੱਖਿਆ, ਉੱਪਰ ਵੀ ਇੱਕ ਚੱਲ ਰਹੀ ਆ ਪੈਨਲ ਡਿਸਕਸ਼ਨ, ਉਹਦੇ 'ਚ ਇਹ ਵੀ ਸਿੰਪਲ ਪੁਆਇੰਟਸ ਐਕਸਪਲੇਨ ਕਰ ਰਹੇ ਹਾਂ।
ਜੀ ਜੀ
A lot many people don't know ਕਿ ਜਿਹੜਾ ਸੋਲਰ ਲਾਇਆ, ਚਾਹੇ ਉਹਨੇ ਪੰਦਰਾਂ ਕਿਲੋ ਵਾਟ ਹੀ ਲਾਇਆ, ਉਹਦੇ ਮਾਈਂਡ 'ਚ ਮੈਂ ਕੋਸਟ ਸੇਵਿੰਗ ਲਈ ਲਾਇਆ, ਬਟ ਉਹਦੇ ਮਾਈਂਡ 'ਚ ਇਹ ਨਹੀਂ ਹੈ part of very important part of E S G.
ਬਿਲਕੁਲ ਠੀਕ ਹੈ।
ਅਤੇ ਇਹ ਵੀ ਚੀਜ਼ਾਂ ਉਹਨਾਂ ਨੂੰ ਰਿਅਲਾਈਜ਼ ਕਰਾ ਰਹੇ ਹਾਂ ਕਿ ਇਹਨਾਂ ਨੂੰ ਡ ਪਹਿਲਾਂ ਤਾਂ ਡਾਕੂਮੈਂਟ ਕਰਨੀਆਂ ਸ਼ੁਰੂ ਕਰੋ, ਆਪਣੇ ਛੋਟੀ ਜਿਹੀ ਟੀਮ ਬਣਾਓ ਅੰਦਰ, ਤਾਂ ਕਿ ਥੋੜ੍ਹਾ ਮੈਪ ਕਰਨਾ ਸ਼ੁਰੂ ਕਰੋ, ਇਹ ਚੀਜ਼ਾਂ ਤੁਸੀਂ ਆਲਰੇਡੀ ਕੁਛ ਕਰ ਰਹੇ ਹੋ।
ਜੀ ਠੀਕ ਹੈ।
ਨਾਲੇ ਇਹ ਵੀ ਇੱਕ ਰਿਅਲਾਈਜ਼ ਕਰਾ ਰਹੇ ਹਾਂ ਕਿ ਇਹ ਇੱਕ ਐਕਸਟਰਾ ਖਰਚਾ ਨਹੀਂ ਹੈਗਾ ਜੈਂਟਲਮੈਨ।
ਹੂੰ
ਕਿਸੇ ਟਾਈਮ 'ਤੇ ਆਪਾਂ ਇਹ ਵੀ ਚੀਜ਼ਾਂ ਨਹੀਂ ਕਰਦੇ ਸੀ, ਹੁਣ ਡਿਪਾਰਟਮੈਂਟ ਜਿਵੇਂ ਮੰਗਦੇ ਹਾਂ ਆਪਾਂ ਉਹ ਕਰਦੇ ਹਾਂ।
ਬਿਲਕੁਲ
It is a investment, ਇੱਕ ਬਿਜ਼ਨਸ ਨੀਡ ਆ and it is investment, ਉਹ ਓਪਰਚੁਨਿਟੀ ਵੀ ਆ। ਹੁਣ ਕਈ ਕੰਪਨੀਜ਼ ਆ ਇੱਥੇ, ਉਹ ਗ੍ਰੀਨ ਸਟੀਲ ਨੂੰ ਕੁਆਲੀਫਾਈ ਕਰ ਗਈਆਂ।
ਹੂੰ
ਹੁਣ ਜਿਹੜੀ ਕੰਪਨੀ ਕਹੂਗੀ I qualified for green steel, ਉਹ ਪ੍ਰੀਮੀਅਮ ਵੀ ਮੰਗੂ। ਜੇ ਸਾਡਾ ਕਸਟਮਰ ਕੋਈ ਕਹਿੰਦਾ ਕਿ ਪਲੀਜ਼ ਯੂਜ਼ ਗ੍ਰੀਨ ਸਟੀਲ, ਅਸੀਂ ਵੀ ਪ੍ਰੀਮੀਅਮ ਲਵਾਂਗੇ, ਸਾਡਾ ਸਪਲਾਇਰ ਵੀ ਲਊਗਾ, so it is a good situation also.
ਬਿਲਕੁਲ ਠੀਕ। Okay.
So ਇਹ ਜਿਹੜੀਆਂ ਚੀਜ਼ਾਂ ਅਸੀਂ ਬੜੀ ਸਿੰਪਲੀ ਇਹਨੂੰ ਟਰਾਈ ਕਰ ਰਹੇ ਟੂ ਐਕਸਪਲੇਨ ਕਰਨ ਦੀ, because supply chain 'ਚ ਇਹਦਾ ਬੜਾ ਰੋਲ ਹੈਗਾ।
ਬਿਲਕੁਲ ਠੀਕ। ਸੋ ਕੁੱਲ ਮਿਲਾ ਕੇ ਜੇ ਸਸਟੇਨੇਬਿਲਟੀ ਤੋਂ ਬਿਨਾਂ ਅੱਗੇ ਫਿਊਚਰ ਨਹੀਂ ਹੈ। ਆਪਾਂ ਕਹਿ ਰਹੀਏ ਹੁਣ ਅ, ਅੱਗੇ ਅਲਾਰਮਿੰਗ ਸਿਚੁਏਸ਼ਨ ਸੀ, ਹੁਣ ਬਿਲਕੁਲ ਦਰਵਾਜ਼ੇ ਤੇ ਆ ਕੇ ਖੜਾ ਹੋ ਗਿਆ। ਜੇ ਅਸੀਂ ਲੇਟ ਹੋਵਾਂਗੇ ਤੇ ਅਸੀਂ ਸ਼ਾਇਦ ਬਿਜ਼ਨਸ ਤੋਂ ਬਾਹਰ ਹੋ ਜਾਵਾਂਗੇ।
ਐਬਸੋਲੂਟਲੀ। ਤੁਸੀਂ ਦੇਖਿਆ ਹੋਣਾ ਆਪਣੇ ਚੰਡੀਗੜ੍ਹ ਰੋਡ ਤੇ ਵੀ ਟਾਟਾ ਨੇ ਰੀਸਾਈਕਲਿੰਗ ਕਾਰ ਪਲਾਂਟ ਲਾਇਆ ਮੇਰੇ ਖਿਆਲ ਦਾਦਾ ਮੋਟਰਸ ਨਾਲ।
ਬਿਲਕੁਲ। ਜੀ।
ਇਹ ਸਾਰਾ ਉਹਦਾ ਹੀ ਪਾਰਟ ਆ ਕਿ ਅਸੀਂ ਕ੍ਰਸ਼ ਕਰਕੇ ਉਸ ਫਿਰ ਉਹ I think melt ਹੋਊਗਾ, ਫਿਰ ਉਹਨਾਂ ਦੀ ਰੀਸਾਈਕਲ ਹੋ ਕੇ ਫਿਰ ਪਲਾਂਟ 'ਚ ਚੱਲ ਜਾਊਗਾ।
ਓਕੇ। ਹਾਂਜੀ।
ਵੇਸਟ ਕਿਵੇਂ ਕਢਾਉਣੀ, ਰੀਸਾਈਕਲ ਕਿੰਨਾ ਕਰਨਾ, ਪੇਪਰ ਕਿਵੇਂ ਘਟਾਉਣਾ, ਵੁੱਡ ਯੂਜ਼ੇਜ ਕਿਵੇਂ ਘਟਾਉਣੀ ਆ।
ਜੀ।
ਜਿੰਨੀ ਵੁੱਡ ਯੂਜ਼ ਕਰਾਂਗੇ, ਉਨੀ ਡੀਫੋਰੈਸਟੇਸ਼ਨ ਹੁੰਦੀ ਆ।
ਜੀ।
ਇਵੈਂਚੁਅਲੀ ਇੰਪੈਕਟ ਤਾਂ ਸਾਨੂੰ ਹੀ ਆਉਂਦਾ ਨਾ। ਔਰ ਇਹ ਚੀਜ਼ਾਂ ਦਾ ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਜਿਹੜਾ ਕੋਵਿਡ ਪੀਰੀਅਡ ਆਇਆ ਸੀ, ਉਹਦੇ 'ਚ ਇੰਡੀਆ ਇੱਕ ਐਸਾ ਕੰਟਰੀ ਸੀਗਾ, we should be proud of that, ਕਿ ਇੱਕ ਸਾਡੀ nature of reuse of things.
ਬਿਲਕੁਲ ਠੀਕ ਹੈ। ਜੀ। ਜੀ।
ਬਾਹਰ ਤਾਂ ਆਹ ਕੀਤਾ, ਸੁੱਟਤਾ।
ਸੁੱਟਤਾ, ਹਾਂ, ਯੂਜ਼ ਐਂਡ ਥਰੋ ਵਾਲਾ ਸਾਰਾ।
ਠੀਕ ਹੈ ਜੀ, ਉਹ ਬ੍ਰੈਡ ਵੀ ਅੱਧੀ ਖਾਈ, ਉਹ ਜੀ ਦੋ ਦਿਨ 'ਚ ਐਕਸਪਾਇਰ ਹੋ ਜਾਣੀ, ਸਿੱਟ ਦੇਣੀ ਹੈ ਉਹਨਾਂ ਨੇ।
ਜੀ।
ਆਪਾਂ ਰੀਯੂਜ਼ ਬਹੁਤ ਕਰਦੇ ਹਾਂ ਆਪਣੀ ਨੇਚਰ 'ਚ, ਆਪਣੇ ਕਲਚਰ 'ਚ।
ਹੂੰ।
ਕੋਵਿਡ 'ਚ ਬਹੁਤ ਨਿਕਲ ਕੇ ਆਇਆ ਸੀਗਾ ਕਿ ਅਸੀਂ ਉਹ ਜਿਹੜੇ ਪੁਰਾਣੇ ਕੱਪੜੇ ਸੀ, ਉਹ ਦੁਕਾਨਾਂ ਬੰਦ ਸੀ, ਉਹਨੂੰ ਟੇਅਰ ਕਰਕੇ ਉਹਦੇ ਡਸਟਿੰਗ ਕਲੋਥ ਬਣਾ ਲਏ, ਟਾਵਲਸ ਨੂੰ ਕੁਛ ਯੂਜ਼ ਕਰ ਲਿਆ, ਹੋਰ ਬੜੀਆਂ ਚੀਜ਼ਾਂ ਆਪਾਂ ਇੱਦਾਂ ਯੂਜ਼ ਕਰ ਰਹੇ।
ਹੂੰ। ਬਿਲਕੁਲ ਠੀਕ ਹੈ। ਹੂੰ। ਹਾਂ, ਇਨੋਵੇਸ਼ਨਸ ਬਹੁਤ ਕੀਤੀਆਂ ਸੀ।
Innovation, that is also sustainability.
ਬਿਲਕੁਲ ਠੀਕ ਹੈ।
ਤੁਸੀਂ ਚੀਜ਼ ਖਰੀਦੀ ਨਹੀਂ, ਤੁਸੀਂ ਵੇਸਟ ਨਹੀਂ ਕੀਤੀ, ਆਲਰੇਡੀ ਜੋ ਤੁਹਾਡੇ ਕੋਲ ਹੈ ਉਹਨੂੰ ਤੁਸੀਂ ਉਹਦੇ ਵਿੱਚੋਂ ਹੀ ਤੁਸੀਂ ਯੂਜ਼ ਕੀਤਾ।
ਹੂੰ। ਉਹਦੇ ਵਿੱਚੋਂ ਹੀ ਜੁਗਾੜ, ਅਸੀਂ ਪੰਜਾਬੀ 'ਚ ਜੁਗਾੜ ਵੀ ਕਹਿ ਦਿੰਦੇ ਹਾਂ।
ਤੁਹਾਡੀ ਪਰਾਲੀ ਦੇ ਕਟਲਰੀ ਬਣਨ ਲੱਗ ਗਈ ਸੀ, ਹਲੇ ਵੀ ਬਣਦੀ ਹੈ।
ਬਿਲਕੁਲ ਬਿਲਕੁਲ।
ਉਹ ਉਹ ਪਰਾਲੀ ਵੀ ਯੂਜ਼ ਹੋ ਗਈ, ਉਹ ਕਟਲਰੀ ਨੂੰ ਨਾ ਟੁੱਟਦੀ, ਉਹ ਵੁੱਡ ਵਾਂਗਣ ਦਿਖਦੀ ਆ, ਉਹਦੇ ਚਮਚੇ, ਪਲੇਟਾਂ ਸਭ ਬਣਦੇ ਨੇ।
ਬਹੁਤ ਅੱਛੇ, ਬਿਲਕੁਲ ਠੀਕ ਹੈ।
ਸੋ ਵੀ ਆਲਰੇਡੀ ਸਾਡੇ ਥੋੜ੍ਹੇ ਕਲਚਰ 'ਚ ਇਹ ਇੱਕ ਨੇਚਰ ਹੈਗੀ ਆ, unlike very I mean unlike lot of western nations.
ਹੂੰ। ਜੀ।
So it's just that ਅਸੀਂ ਕਈ ਵਾਰੀ ਰਿਅਲਾਈਜ਼ ਨਹੀਂ ਕਰਦੇ, you know ਆਪਣੀਆਂ ਹੈਬਿਟਸ ਵੀ ਉੱਦਾਂ ਦੀਆਂ, ਆਪਾਂ ਉਹੀ ਚੀਜ਼ਾਂ ਸਾਲੋਂ ਸਾਲ ਯੂਜ਼ ਕਰਦੇ ਰਹਿੰਦੇ ਹਾਂ। ਬਾਹਰ ਉਹ ਇੱਕ ਸੀਜ਼ਨ ਬਾਅਦ ਸੁੱਟ ਦਿੰਦੇ ਨੇ।
ਬਿਲਕੁਲ ਠੀਕ ਹੈ।
ਸੋ ਵੈਰੀ ਸਿੰਪਲੀ ਐਕਸਪਲੇਨਡ, ਇਹ ਵੀ ਸਸਟੇਨੇਬਿਲਟੀ ਹੈ।
ਜੀ। ਓਕੇ।
ਜਿੰਨਾ ਤੁਸੀਂ ਰੀਯੂਜ਼ ਕਰੋਗੇ, ਉਹ ਪ੍ਰੋਡਕਟ ਦੀ ਯੂਜ਼ੇਜ ਵਧਾਓਗੇ, ਉਨੀ ਹੀ ਸਸਟੇਨੇਬਿਲਟੀ ਨੂੰ ਤੁਸੀਂ ਹੈਲਪ ਕਰ ਰਹੇ ਹੋ।
ਜੀ। ਠੀਕ ਹੈ, thank you, thank you, thank you.
Welcome.
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਜੇ ਐਸ ਭੋਗਲ ਜੀ, ਜਿਨ੍ਹਾਂ ਨੇ ਬਹੁਤ ਸਾਰੀ ਸਾਨੂੰ ਸਾਡੀ ਵੀ ਆਈਜ਼ ਓਪਨਰ ਦੀ ਇਨਫੋਰਮੇਸ਼ਨ ਦਿੱਤੀ ਹੈ ਕਿ ਸਸਟੇਨੇਬਿਲਟੀ ਕਿਉਂ ਜ਼ਰੂਰੀ ਹੈ ਔਰ ਸਸਟੇਨੇਬਿਲਟੀ ਖਾਲੀ ਪੈਕੇਜਿੰਗ ਜਾਂ ਟੈਕਸਟਾਈਲ ਸੈਕਟਰ ਤੱਕ ਹੀ ਨਹੀਂ, ਬਲਕਿ ਹੁਣ ਇਹ ਸਸਟੇਨੇਬਿਲਟੀ ਇੰਜੀਨੀਅਰਿੰਗ ਸੈਕਟਰ ਤੇ ਵੀ ਹੈਗੀ ਹੈ ਔਰ ਇੰਜੀਨੀਅਰਿੰਗ ਛੱਡੋ, ਮਤਲਬ ਹਰ ਚੀਜ਼ 'ਚ ਸਸਟੇਨੇਬਿਲਟੀ ਜਿਹੜੀ ਹੈ ਉਹ ਉਨੀ ਹੀ ਇੰਪੋਰਟੈਂਟ ਹੋ ਚੁੱਕੀ ਹੈ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।